ਐਂਬੂਲੈਂਸ ਆਉਂਦੀ, ਐਂਬੂਲੈਂਸ ਨਿਕਲ ਜਾਣ ਦੇ ਯਾਰ। ਅੱਛਾ, ਹਾਂ, ਨਿਕਲ ਜਿੰਦਾਬਾਦ, ਜਿੰਦਾਬਾਦ।
ਬੀਕੇਯੂ ਸਿੱਧੂਪੁਰ ਜਿੰਦਾਬਾਦ। ਬੀਕੇਯੂ ਸਿੱਧੂਪੁਰ
ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਦੇ ਨੌਜਵਾਨ ਦੇ
ਨੌਜਵਾਨੀ ਭਵਿੱਖ ਹੁੰਦੀ ਆ ਦੇਸ਼ ਦਾ। ਇਹਨਾਂ ਨੇ ਅੱਗੇ ਚੱਲ ਕੇ
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ। ਪੰਜਾਬ ਦੇ ਭਾਨੇ ਸਿੱਧੂ ਨੂੰ ਰਿਹਾ ਕਰਾ, ਆਪ ਦੇ ਨੌਜਵਾਨ ਧੱਕਾ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਦੇ ਨੌਜਵਾਨਾਂ ਤੇ ਅਤਿਆਚਾਰ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਤਲਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਨੌਜਵਾਨਾਂ ਦੀ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਜੀ ਕਿਵੇਂ?
ਕਿਸਾਨ ਬਜ਼ੁਰਗੋ ਅਤੇ ਨੌਜਵਾਨੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ।
ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਸਿੱਧੂ ਨੂੰ ਰਿਹਾ, ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ।
ਮੇਰਾ ਨਾਮ ਗੁਰਜਿੰਦਰ ਸਿੰਘ। ਅਸੀਂ ਅੱਜ ਸੰਗਰੂਰ ਨੂੰ ਚਾਲੇ ਪਾਉਣ ਲੱਗੇ ਸੀਗੇ ਤੇ ਸਾਨੂੰ ਅੱਗੇ ਜਿਹੜੀ ਚੌਂਕੀ ਆ, ਉੱਥੇ ਇੱਕਦਮ ਇਹਨਾਂ ਨੇ ਜਾਣ ਲੱਗਿਆਂ ਨੂੰ ਰੋਕ ਲਿਆ। ਉਹ ਤੋਂ ਬਾਅਦ ਮੀਂਹ ਆਇਆ ਤੇ ਅਸੀਂ ਮੀਂਹ ਨੂੰ ਦੇਖਦੇ ਹੋਏ ਅਸੀਂ ਜਾਣਾ ਅੱਗੇ ਸੰਗਰੂਰ ਨੂੰ ਜਾਣਾ ਸੀ, ਪਰ ਉੱਥੇ ਜਦੋਂ ਰੋਕਿਆ ਫਿਰ ਅਸੀਂ ਨੇ ਅਜੇ ਮੀਂਹ ਤੋਂ ਬਚਣ ਲਈ ਅਸੀਂ ਆਹ ਥੋੜਾ ਅੱਧਾ ਕਿਲੋਮੀਟਰ ਪਿੱਛੇ ਆ ਗਏ ਸੀਗੇ। ਫਿਰ ਅਸੀਂ ਜੇ ਨਹੀਂ ਜਾਣ ਦਿੰਦੇ, ਅਸੀਂ ਇੱਥੇ ਬਹਿੰਦੇ ਹਾਂ, ਇਸ ਕਰਕੇ ਅਸੀਂ ਇੱਥੇ ਬੈਠੇ ਹਾਂ।
ਤੇ ਉਰੇ ਬੈਠਣ ਦਾ, ਰੋਡ ਬੰਦ ਕਰਨ ਦਾ ਕਾਰਨ?
ਰੋਡ ਬੰਦ ਕਰਨ ਦੀ ਸੀ ਵੀ ਸਾਨੂੰ ਸੰਗਰੂਰ ਜਾਣ ਦਿੱਤਾ ਜਾਵੇ, ਨਹੀਂ ਅਸੀਂ ਇੱਥੇ ਬੈਠੇ ਹਾਂ।
ਹਾਂਜੀ, ਸੰਗਰੂਰ ਜਿਹੜਾ ਆਪਣਾ ਅੱਜ ਸਾਡਾ ਬੀਕੇਯੂ ਏਕਤਾ ਸਿੱਧੂਪੁਰ ਅਤੇ ਵੱਖ-ਵੱਖ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਹੋਇਆ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦੇ ਦਰ ਤੇ ਜਿਹੜਾ ਆਪਾਂ ਧਰਨਾ ਲਾਉਣਾ ਹੈ ਵੀ ਸਾਡੇ ਆਗੂਆਂ ਨੂੰ ਜਿਹੜਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਹੋਈ ਆ ਵੀ ਅਸੀਂ ਤੁਹਾਨੂੰ ਬੇਸ਼ਰਤ ਰਿਹਾ ਕਰਾਂਗੇ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਆਪਣਾ ਇਹ ਧਰਨਾ ਸੀ।
ਸੰਗਰੂਰ ਕਿਸ ਲਈ ਜਾ ਰਹੇ? ਇਹ ਧਰਨਾ ਕਿੰਨਾ ਚਿਰ ਚੱਲੇਗਾ, ਕਦ ਤੱਕ ਤੁਸੀਂ ਇੱਥੇ ਬੈਠੋਗੇ?
ਅਸੀਂ ਜਦੋਂ ਸਾਨੂੰ ਅੱਗੇ ਨੂੰ ਤੋਰ ਦੇਣ, ਅਸੀਂ ਹੁਣ ਐਲਾਨ ਕਰਨ ਲੱਗਿਆ, ਅਸੀਂ ਅੱਗੇ ਨੂੰ ਤੁਰਨਾ, ਮੌਸਮ ਸਾਫ਼ ਹੋ ਗਿਆ ਤੇ ਜੇ ਦੁਬਾਰਾ ਫੇਰ ਰੋਕਣਗੇ ਫੇਰ ਅਸੀਂ ਉੱਥੇ ਬੈਠਾਂਗੇ।
ਮੇਰਾ ਨਾਮ ਸੁਖਿੰਦਰ ਸਿੰਘ ਬੰਗਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਤੇ ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਸਾਰੇ ਨੈਸ਼ਨਲ ਹਾਈਵੇ ਬੰਦ ਕਰਨ ਦਾ ਕਾਰਨ ਕੀ ਹੈ?
ਸਰ, ਇੱਥੇ ਇੱਕ ਨਾ ਹੇਡੋਂ ਕੋਲ ਚੌਂਕੀ ਆ, ਉੱਥੇ ਨਾਕਾ ਲਾਇਆ ਹੋਇਆ ਸੀ ਤੇ ਸਾਡੇ ਕਿਸਾਨ ਫਤਿਹਗੜ੍ਹ ਸਾਹਿਬ ਤੋਂ ਇੱਧਰੋਂ ਜਾ ਰਹੇ ਸੀਗੇ। ਜਦੋਂ ਇੱਧਰ ਨੂੰ ਜਾ ਰਹੇ ਸੀ, ਉਹਨੂੰ ਰੋਕਿਆ ਗਿਆ। ਰੋਕਣ ਦੇ ਅਸੀਂ ਰੋਡ ਬੰਦ ਕਰਿਆ। ਰੋਡ ਬੰਦ ਕਰਨ ਦੇ ਲਈ ਅਸੀਂ ਸਾਡਾ ਮੈਜੋਰਟੀ ਇਕੱਠੀ ਕੀਤੀ, ਸਾਡੀ ਕੈਡਰ ਇਕੱਠਾ ਹੋਇਆ। ਤਾਂ ਉਸ ਤੋਂ ਬਾਅਦ ਮੀਂਹ ਆ ਗਿਆ। ਮੀਂਹ ਆਉਣ ਕਰਕੇ ਅਸੀਂ ਇਹ ਪੁਲ ਦੇ ਥੱਲੇ ਆ ਕੇ ਮਤਲਬ ਰੋਡ ਬੰਦ ਕਰ ਲਿਆ। ਤੇ ਹੁਣ ਅਸੀਂ ਫੇਰ ਸਾਨੂੰ ਉੱਪਰੋਂ ਕਾਲ ਆਈ ਹੈ ਵੀ ਕਿੱਥੇ ਕਾ ਗਿਆ ਸੀ। ਜੇ ਹੁਣ ਇੱਕ ਵਾਰ ਚਾਲੇ ਪਾਵਾਂਗੇ, ਜੇ ਸਾਨੂੰ ਰੋਕਿਆ ਗਿਆ, ਫਿਰ ਉਸ ਤਰੀਕੇ ਨਾਲ ਅਸੀਂ ਨਜਿੱਠਾਂਗੇ।
ਤੇ ਜਾ ਕਿੱਥੇ ਰਹੇ ਸੀ ਜੀ?
ਇਹ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀਗੇ ਜੀ। ਉੱਥੇ ਜਾ ਰਹੇ ਸੀ, ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ ਉੱਥੇ ਪ੍ਰੋਗਰਾਮ ਦਿੱਤਾ ਗਿਆ ਸੀ ਜਥੇਬੰਦੀਆਂ ਵੱਲੋਂ, ਉਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਸੀ।
ਠੀਕ।